ਕਿੱਥੇ ਨੇ ਰੱਖੜਾ ਸਾਹਿਬ?
ਸਤਿ ਸ਼੍ਰੀ ਅਕਾਲ ਬੀਬੀ ਜੀ, ਠੀਕ ਹੋ?
ਉਹ ਆਏ ਨਹੀਂ ਮੇਰੇ ਖਿਆਲ ਪਿੱਛੇ। ਨਹੀਂ ਆ ਰਹੇ ਪਿੱਛੇ। ਬਾਅਦ ਚ ਮਿਲਦੇ ਆ, ਬਾਅਦ ਚ ਮਿਲਦੇ ਆ ਆਪਾਂ ਕੋਈ ਨੀ।
ਸਾਡੀ ਸਜ਼ਾ ਹੁਣ ਸਾਨੂੰ ਘੱਟ ਦਿਓ।
ਕੀ?
ਅਸੀਂ ਸਜ਼ਾ
ਮਿਲਦੇ ਆ, ਮਿਲਦੇ ਆ ਆਪਾਂ।
ਨਹੀਂ, ਮੈਂ ਇੱਥੇ ਆਉਣਾ, ਮੈਂ
ਮਿਲਦੇ ਆ ਅੰਦਰ ਬੈਠੋ।
ਅੱਜ ਸ਼੍ਰੋਮਣੀ ਅਕਾਲੀ ਦਲ ਤੇ ਸਾਰੀ ਲੀਡਰਸ਼ਿਪ ਇੱਕ ਝੰਡੇ ਥੱਲੇ ਇਕੱਠੇ ਹੈ ਤੇ ਮੈਨੂੰ ਲੱਗਦਾ ਇਕੱਲੀ ਪਾਰਟੀ ਹੈ ਪੰਜਾਬ 'ਚ ਜਿਹੜੀ ਯੂਨਾਈਟਿਡ ਹੈ ਤੇ ਇਕੱਠੇ ਹੋ ਕੇ ਐਜ਼ ਅ ਫੈਮਿਲੀ ਆ ਜਿਹੜੇ ਦੇਸ਼ ਦੇ ਦਿੱਲੀਓਂ ਆਈਆਂ ਪਾਰਟੀਆਂ ਦੇ ਖਿਲਾਫ ਅਸੀਂ ਲੜਾਈ ਲੜਨ ਵਾਸਤੇ ਪੂਰੇ ਹੁਣ ਪੂਰੀ ਅਸੀਂ ਸਰਗਰਮ ਹੋ ਗਏ ਆ। ਜੋ ਹਾਲਾਤ ਤੁਸੀਂ ਦੇਖੇ ਹੈ ਅੱਜ ਪੰਜਾਬ ਦੇ, ਅੱਜ ਐ ਨਹੀਂ ਲੱਗਦਾ ਕੋਈ ਸਰਕਾਰ ਹੈ। ਆਪਾਂ ਨੂੰ ਐ ਜਿਹਾ ਨਲਾਇਕ ਮੁੱਖ ਮੰਤਰੀ ਮਿਲਿਆ ਹੈ। ਤੇ ਮੈਂ ਕੱਲ ਸੁਣ ਰਿਹਾ ਸੀ ਬਿਆਨ ਕੇਜਰੀਵਾਲ ਦਾ। ਦੇਖੋ ਕਿੰਨਾ ਹੁਸ਼ਿਆਰ ਕੇਜਰੀਵਾਲ ਹੈ। ਪਹਿਲੇ ਇਲੈਕਸ਼ਨ ਵਿੱਚ ਜਦੋਂ ਉਹਨੇ ਦੇਖਿਆ ਮਾਹੌਲ ਆਮ ਆਦਮੀ ਪਾਰਟੀ ਦਾ ਹੈ, ਉਹਨੇ ਕਹਿਤਾ ਇੱਕ ਮੌਕਾ ਦਿਓ ਕੇਜਰੀਵਾਲ ਨੂੰ। ਉਹ ਕ੍ਰੈਡਿਟ ਆਪ ਲੈ ਗਿਆ। ਹੁਣ ਉਹਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਨਲਾਇਕ ਸਰਕਾਰ ਨੇ, ਮੁੱਖ ਮੰਤਰੀ ਨੇ ਇੰਨਾ ਬੁਰਾ ਹਾਲ ਕਰ ਦਿੱਤਾ ਤੇ ਹੁਣ ਸਾਰਾ ਕਹਿਤਾ ਕਿ ਹੁਣ ਅਗਲੀ ਕੈਂਪੇਨ ਸਾਰੀ ਭਗਵੰਤ ਮਾਨ ਦੇ ਸਿਰ ਤੇ ਹੋਊਗੀ, ਭਗਵੰਤ ਮਾਨ ਨੂੰ ਭੇਜੋ। ਦੇਖੋ ਕਿੰਨਾ ਫਰਕ ਆਈ ਸ਼ੋਅ ਕਰਦਾ ਕਿ ਉਹਨਾਂ ਨੇ ਆਪਣੀ ਆਪ ਹੀ ਅਸੈਸਮੈਂਟ ਲੈ ਲਈ ਕਿ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ। ਤੇ ਤੁਸੀਂ ਦੇਖ ਲਓਗੇ ਚੌਥੇ ਨੰਬਰ ਤੇ ਆਮ ਆਦਮੀ ਪਾਰਟੀ ਆਊਗੀ, ਜਿਹੋ ਜਿਹੀ ਹਾਲਾਤ ਬਣੀ ਹੈ ਪੰਜਾਬ 'ਚ।
ਪਹਿਲਾਂ ਗੱਲ ਕਰ ਲੈਣ ਦਿਓ।
ਕਿਉਂਕਿ ਉਹਨਾਂ ਕੋਲੇ ਆਮ ਆਦਮੀ ਤਾਂ ਕੋਈ ਰਿਹਾ ਹੀ ਨਹੀਂ।
ਪੂਰਾ ਕਰ ਲੈਣ।
ਉਹ ਹਰ ਉਹਨਾਂ ਦੀ ਕੈਂਪੇਨ ਸੀ ਕਿ ਆਮ ਆਦਮੀ ਨੂੰ ਬਣਾਵਾਂਗੇ, ਆਮ ਆਦਮੀ ਨੂੰ ਮੌਕਾ ਦੇਵਾਂਗੇ। ਹੁਣ ਆਮ ਆਦਮੀ ਤਾਂ ਲੱਭੇ ਹੈ ਹੀ ਨਹੀਂ ਇਹਨਾਂ ਕੋਲੇ, ਸਾਰੇ ਛੱਡ ਗਏ। ਹੁਣ ਆਪਣੇ ਜਿਹੜੇ ਚਹੇਤੇ ਮੰਤਰੀ ਆ, ਜਿਹੜੇ ਲੁੱਟੀ ਜਾਂਦੇ ਆ, ਉਹਨਾਂ ਨੂੰ ਕਿਹਾ ਕਿ ਪੈਸੇ ਤੁਸੀਂ ਇਕੱਠੇ ਕਰ ਲਏ ਆ, ਹੁਣ ਇਲੈਕਸ਼ਨ ਤੇ ਲਾਓ।
ਜਿਹਨੂੰ ਪਟਿਆਲਾ ਟਿਕਟ ਦਿੱਤੀ, 3 ਸਾਲ ਦੀ ਸਜ਼ਾ ਹੋਈ ਹੈ।
ਹੂੰ।
ਜਿਹਨੂੰ ਪਟਿਆਲਾ ਟਿਕਟ ਦਿੱਤੀ, 3 ਸਾਲ ਦੀ ਸਜ਼ਾ ਹੋਈ ਹੈ।
ਹਾਂਜੀ।
ਪਹਿਲਾਂ ਗੱਲ ਕਰ ਲੈਣ ਦਿਓ।
ਕਿਹੜਾ?
ਪਹਿਲਾਂ ਤੁਸੀਂ ਗੱਲ ਪੂਰੀ ਕਰ ਲਓ ਜਿਹੜੀ ਕਰਨੀ ਹੈ।
ਇੱਕ ਮੈਂ ਹੋਰ ਦੱਸਾਂ, ਜਿਹੜੇ ਪਟਿਆਲੇ ਤੋਂ ਉਮੀਦਵਾਰ ਹੈ, ਉਹਨੂੰ ਤਾਂ 3 ਸਾਲ ਦੀ ਸਜ਼ਾ ਹੋਈ ਪਈ ਹੈ। ਡਾਕਟਰ ਜਿਹੜਾ ਹੈਗਾ ਬਲਬੀਰ ਸਿੰਘ, 3 ਸਾਲ ਦੀ ਸਜ਼ਾ ਹੋਈ ਹੈ ਤੇ ਦੂਜੇ ਕਈਆਂ ਨੂੰ ਸਜ਼ਾ ਹੋਣ ਵਾਲੀ ਹੈ।
ਸੋ ਮੈਨੂੰ ਲੱਗਦਾ ਹੈ ਉਹਨਾਂ ਨੇ ਖਹਿੜਾ ਛੁਡਾਇਆ ਕਿ ਇਹਨਾਂ ਬੰਦਿਆਂ ਤੋਂ।
Arvind Kejriwal CAA को लेकर बार बार पूछ रहे हैं कि आम लोगों से पूछना चाहते हैं कि उनकी बहू बेटियां क्या सुरक्षित है? ये पाकिस्तान से आए लोग आपके पास अगर रहते हैं तो।
ਦੇਖੋ ਆਈ ਆਜ ਸੇ ਆ ਦੇਖੋ, ਐਂਟੀ ਸਿੱਖ ਇਹਦੀ ਕੇਜਰੀਵਾਲ ਤੇ ਐਂਟੀ ਮਿਨੋਰਟੀਜ਼ ਦੀ ਕਿਵੇਂ ਸੋਚ ਹੈ ਆਪਣੇ ਕੇਜਰੀਵਾਲ ਦੀ।
कहीं जैसे कनाडा का हाल।
ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਕਹਿ ਰਿਹਾ ਸੀ, ਜਿਹੜੇ ਆਪਣੇ ਬਹੁਤ ਭੈਣ ਭਰਾ, ਸਿੱਖ ਭੈਣ ਭਰਾ ਜਿਹੜੇ ਪਾਕਿਸਤਾਨ ਸੀ, ਅਫਗਾਨਿਸਤਾਨ ਸੀ, ਉਹਨਾਂ ਨੂੰ ਉੱਥੇ ਬੜੀਆਂ ਪ੍ਰੋਬਲਮ ਆਈਆਂ। ਤੁਸੀਂ ਦੇਖਿਆ ਹੋਣਾ ਗੁਰੂ ਘਰਾਂ ਦੇ ਉੱਤੇ ਬੰਬ ਵਿਸਫੋਟ ਹੋਏ, ਕਈ ਉਦੋਂ ਛੱਡ ਕੇ ਤਕਰੀਬਨ 2 ਲੱਖ ਤੱਕ ਆਪਣੇ ਸਿੱਖ ਭੈਣ ਭਰਾ ਉੱਥੇ ਸੀਗੇ ਆਪਣੇ ਅਫਗਾਨਿਸਤਾਨ 'ਚ, ਉਹ ਸਾਰੇ ਆਏ ਆ। ਪਿਛਲੇ ਕਈ ਸਾਲਾਂ ਤੋਂ ਅਸੀਂ ਵੀ ਕਹਿ ਰਹੇ ਹਾਂ ਕਿ ਇਹਨਾਂ ਨੂੰ ਸਿਟੀਜ਼ਨਸ਼ਿਪ ਦਿੱਤੀ ਜਾਏ, ਤਾਂ ਅਸੀਂ ਪਾਰਲੀਮੈਂਟ ਸੀਏਏ ਦਾ ਸਪੋਰਟ ਵੀ ਕੀਤੀ, ਇਸ ਕਰਕੇ ਕੀਤੀ ਸੀ ਕਿ ਜਿਹੜੇ ਆਪਣੇ ਮਿਨੋਰਟੀਜ਼ ਉੱਥੇ ਹੈਗੀਆਂ, ਜਿਹੜੀਆਂ ਪ੍ਰੋਸੀਕਿਊਟਡ ਹੈ, ਜਿਨ੍ਹਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਘੱਟ ਤੋਂ ਘੱਟ ਆਪਣਾ ਦੇਸ਼, ਕਿਉਂਕਿ ਆ ਵੱਡਾ ਇੱਕ ਦੇਸ਼ ਹੁੰਦਾ ਸੀ। ਤੋ ਇਸ ਕਰਕੇ ਜਿਹੜੀ ਇਹਦੀ ਸੋਚ ਹੈ ਬੜੀ ਐਂਟੀ ਪੰਜਾਬ, ਐਂਟੀ ਸਿੱਖ ਸੋਚ, ਪਹਿਲੇ ਤੋਂ ਹੀ ਪਤਾ ਸੀ ਮੈਂ ਕਿ ਕੇਜਰੀਵਾਲ ਦੀ ਹੈ, ਤੇ ਹੁਣ ਹੌਲੀ ਹੌਲੀ ਉਹ ਚੀਜ਼ਾਂ ਬਾਹਰ ਨਿਕਲ ਰਹੀਆਂ।
ਸੁਖਬੀਰ ਸਿੰਘ ਜਿੱਦਾਂ ਬਾਕੀ ਪਾਰਟੀਆਂ ਦੀ ਲਿਸਟ ਆ ਰਹੀ ਹੈ ਉਮੀਦਵਾਰਾਂ ਦੀ, ਸ਼੍ਰੋਮਣੀ ਅਕਾਲੀ ਦਲ ਦੀ ਲਿਸਟ ਅੱਜ ਆਏਗੀ ਕਿ ਕੋਈ ਗਠਬੰਧਨ ਦੀ ਗੱਲ ਚੱਲ ਰਹੀ ਹੈ?
ਹਲੇ ਸਾਡਾ ਤਾਂ ਅਸੀਂ ਤਾਂ 13 ਦੀ 13 ਸੀਟਾਂ ਲੜ ਰਹੇ ਹਾਂ, ਤੁਸੀਂ ਆਪ ਹੀ ਦੇਖਿਆ। ਮੈਂ ਤਾਂ ਮੇਰਾ ਸਾਡੀ ਕੈਂਪੇਨ ਤਾਂ ਸ਼ੁਰੂ ਹੈ, ਪੰਜਾਬ ਬਚਾਓ ਮੋਰਚਾ ਜਿਹੜੀ ਯਾਤਰਾ ਕਰੀਏ। ਮੈਂ ਧੰਨਵਾਦ ਕਰਦਾ ਸੰਗਤ ਦਾ, ਪੰਜਾਬ ਦੀ ਲੋਕਾਂ ਦਾ ਜਿਹੜਾ ਇੰਨਾ ਪਿਆਰ ਦੇ ਰਿਹਾ। ਤੁਸੀਂ ਰੋਜ਼ ਦੇਖੋ, ਇਹ ਜਿਹਾ ਪਿਆਰ, ਇਹ ਜਿਹਾ ਜੋਸ਼ ਮੈਂ ਆਪਣੇ 25 ਸਾਲ ਦੇ ਇਤਿਹਾਸ 'ਚ ਨਹੀਂ ਦੇਖਿਆ ਜਿਵੇਂ ਅੱਜ ਮਿਲ ਰਿਹਾ। ਕਿਉਂ? ਸਾਰੇ ਪੰਜਾਬੀਆਂ ਨੇ ਤੇ ਕੌਮ ਨੇ, ਪੰਥ ਨੇ ਰਿਅਲਾਈਜ਼ ਕੀਤਾ ਹੈ ਕਿ ਜੋ ਕੁਝ ਵੀ ਬਣਿਆ ਪੰਜਾਬ 'ਚ ਅਕਾਲੀ ਦਲ ਦੀ ਸਰਕਾਰਾਂ ਨੇ ਹੀ ਬਣਾਇਆ ਹੈ, ਅਕਾਲੀ ਦਲ ਨੇ ਹੀ ਪੰਜਾਬ ਨੂੰ ਬਿਲਡ ਕੀਤਾ ਹੈ। ਆ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਉਹ ਆਉਂਦੀਆਂ ਸੀ, ਲੁੱਟਦੀਆਂ ਸੀ ਤੇ ਲੁੱਟ ਕੇ ਬਾਹਰ ਚਲੇ ਜਾਂਦੀਆਂ ਸੀ। ਇੱਕ ਵੀ ਨਿਸ਼ਾਨੀ, ਤੁਸੀਂ ਮੀਡੀਆ ਵਾਲੇ ਬੈਠੇ ਹੋ, ਇੱਕ ਵੀ ਐਗਜ਼ਾਮਪਲ ਕਿਸੇ ਕੋਈ ਪ੍ਰੋਜੈਕਟ ਦਾ, ਕੋਈ ਡਿਵੈਲਪਮੈਂਟ ਦਾ, ਕਿਸੇ ਚੀਜ਼ ਦਾ, ਕੋਈ ਸਕੀਮ ਦਾ ਤੁਸੀਂ ਨਾ ਕਾਂਗਰਸ ਦੇ ਨਾਂ ਐਗਜ਼ਾਮਪਲ ਦੱਸ ਸਕਦੇ ਹੋ, ਝਾੜੂ ਵਾਲੇ ਦਾ ਕੀ ਦੱਸਣਾ।
BJP ਦੇ ਨਾਲ ਬੀਜੇਪੀ ਦੇ ਨਾਲ गठबंधन कब होगा?
ਹੂੰ ਹਾਂਜੀ
कहीं ना कहीं सीट शेयरिंग को लेकर कभी अभी भी पेच फंसा हुआ है।
ਯਾਰ, ਤੁਹਾਨੂੰ ਕੀ ਟੈਨਸ਼ਨ ਹੈ? ਮੈਂ ਤਾਂ ਆਪ ਹੈਰਾਨ ਹੈ। ਕਹਿੰਦੇ ਜੀ 3 ਵਜੇ 13 ਤਰੀਕ ਨੂੰ 3 ਵਜੇ ਮੀਟਿੰਗ ਹੋਣੀ ਹੈ, 14 ਤਰੀਕ ਨੂੰ 5 ਵਜੇ ਹੋਣੀ ਹੈ, ਮੈਂ ਉੱਥੇ ਹੋਣਾ, ਕਿਤੇ ਯਾਤਰਾ 'ਚ ਹੋਣਾ। ਤੁਸੀਂ ਆਪਣਾ ਮੀਡੀਆ ਦੇਖ ਲਓ ਜਾਂ ਪੀਟੀਸੀ ਚੈਨਲ ਦੇਖ ਲਿਆ ਕਰੋ ਮੈਂ ਕਿੱਥੇ ਆ, ਤੁਹਾਨੂੰ ਪਤਾ ਹੀ ਲੱਗ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ ਅੰਦਰ ਯਾਤਰਾ ਕਰ ਰਿਹਾ। ਹੁਣ ਵੀ ਮੈਂ ਤੁਹਾਨੂੰ ਦੱਸਦਾ, ਇਹਦੇ ਬਾਅਦ ਜਲੰਧਰ ਜਾਣਾ, ਜਲੰਧਰ ਦੇ ਬਾਅਦ ਮੈਂ ਪਿੰਡ ਬਾਦਲ ਜਾਣਾ, ਚੈੱਕ ਕਰ ਲਿਓ ਰਾਤ ਨੂੰ। ਤੇ ਉਹਦੇ ਬਾਅਦ ਸਵੇਰੇ ਸਾਡੀ
ਜਿਹੜੀ ਅਲਾਇੰਸ ਦੀ ਗੱਲ ਆ ਨਾ, ਇਹ ਨਹੀਂ ਇਕੱਲੀ ਹੈਗੀ। ਆਫ ਕੋਰਸ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਹੈਗੀ ਹੈ, it has come from Mr. Amit Shah himself.
ਰਾਈਟ? ਪਹਿਲੀ ਵਾਰੀ ਉਹਨਾਂ ਨੇ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈ, ਡਿਸੀਜਨ ਹਾਲੇ ਨਹੀਂ ਹੋਇਆ। ਉਸ ਤੋਂ ਬਾਅਦ ਇਹ ਗੱਲ ਚੱਲੀ ਹੈ। ਮਤਲਬ ਉਹ ਤਾਂ ਇਹ ਸਵਾਲ ਵਾਰ-ਵਾਰ ਆ ਰਿਹਾ।
ਯਾਰ, ਦੱਸਾਂ ਕੀ ਹੈ, ਮੀਡੀਆ ਜ਼ਿਆਦਾ ਇਹਨੂੰ ਬਿਲਡ ਕਰ ਰਿਹਾ ਜਨ ਨਾ ਮੈਨੂੰ ਪਤਾ ਹੈ, ਨਾ ਬੀਜੇਪੀ ਵਾਲਿਆਂ ਨੂੰ ਪਤਾ ਹੈ ਜਾਂ ਕਿਸੇ ਨੂੰ ਪਤਾ ਹੈ।
ਮੀਡੀਆ ਦਾ ਪੰਚਿੰਗ ਬੈਗ ਹੁੰਦਾ।
ਸੋਸ਼ਲ ਮੀਡੀਆ ਤੇ
ਅਸੀਂ ਸੋਸ਼ਲ ਮੀਡੀਆ ਰੋਜ਼ ਹੁਣ ਇੰਨੇ ਵਜੇ, ਕੱਲ ਹੋਊਗੀ, ਪਰਸੋਂ ਹੋਊਗੀ, 8-5 ਹੋਊਗੀ।
ਅੱਛਾ ਚਲੋ, in any case, let's put it
ਹਾਂਜੀ,
ਨਹੀਂ
differently, let's put
ਅਸੀਂ At the moment ਅਸੀਂ 13 ਦੀਆਂ 13 ਸੀਟਾਂ ਲੜ ਰਹੇ ਹਾਂ।
it differently. At the moment
at the moment ਮਤਲਬ ਹੈ ਸਾਡੀ ਅਲਾਈਅੰਸ ਬੀਐਸਪੀ ਨਾਲ ਸੀ, ਅਸੀਂ ਤਾਂ ਤੋੜੀ ਨਹੀਂ।
you are not ruling out
No, I am not ruling. ਸਾਡੀ ਪ੍ਰੈਜ਼ੈਂਟ ਨਹੀਂ, ਮੈਂ ਉਹੀ ਕਹਿ ਰਿਹਾ।
possible alliance with BJP.
ਨਹੀਂ, ਸਾਡੀ ਅਲਾਈਅੰਸ ਸੀਪੀਆਈ, ਸੀਪੀਐਮ, ਪੰਜਾਬ ਫਰੰਟ ਵੀ ਬਣ ਰਿਹਾ।
You are not ruling
ਜਿਹੜਾ ਮੈਂ ਤੁਹਾਨੂੰ ਅੱਜ ਗੱਲ ਕਰ ਰਿਹਾ, ਉਹ ਵੀ ਲੋਕੀ ਸਾਨੂੰ ਅਪਰੋਚ ਕਰ ਰਿਹਾ। ਅਸੀਂ ਤਾਂ ਜਿਹੜੇ ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀਆਂ ਲਾਈਕ ਮਾਈਂਡਡ ਪਾਰਟੀਆਂ ਹੈ, ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਡੇ ਪੰਜਾਬ ਨੂੰ ਬਚਾਉਣ ਵਾਸਤੇ, ਅਸੀਂ ਮੋਸਟ welcome ਹੈ, ਐਕਸੈਪਟ
ਜਿਹੜੀ ਪੰਜਾਬ ਨੂੰ ਐਕਸੈਪਟ
ਐਂ ਦੇਖ ਰਿਹਾ ਜਿਵੇਂ ਕੋਈ
ਨਹੀਂ, ਦੱਸੋ, ਐਕਸੈਪਟ ਦੱਸੋ ਤੁਸੀਂ।
ਸੀ। ਕਾਂਗਰਸ ਨਾਲ ਤਾਂ ਜਾ ਨਹੀਂ ਸਕਦੇ, ਝਾੜੂ ਵਾਲਿਆਂ ਨਾਲ ਤਾਂ ਜਾ ਨਹੀਂ ਸਕਦੇ, ਬਾਕੀ ਅਸੀਂ ਬੀਐਸਪੀ, ਸੀਪੀਆਈ, ਸੀਪੀਐਮ ਸਾਰਿਆਂ ਨਾਲ ਅਸੀਂ ਗੱਲ ਕਰ ਰਹੇ ਹਾਂ।
ਜਿਹੜਾ ਨਾਂ ਲੈਣਾ ਉਹ ਤੁਸੀਂ ਲੈ ਨਹੀਂ ਰਹੇ, ਜਿਹੜਾ ਹੀ ਪੁੱਛ ਰਹੇ।
ਨਹੀਂ,
ਅਜੇ ਹੋਇਆ ਨਹੀਂ ਨਾ।
ਹਲੇ ਮੈਂ ਸੀਪੀਆਈ, ਸੀਪੀਐਮ ਕੋ ਅਸੀਂ ਦੇਖਣਾ ਪੈਣਾ ਕਿ ਉਹ ਕਿਹਨਾਂ ਨਾਲ ਕਰ ਸਕਦੇ ਆ।
Sir, let me put it
ਸਾਡੇ ਵਾਸਤੇ ਤਾਂ ਸਾਰੇ, I think no point of put, there is no point of putting.
ਲੈਣ ਦਿਓ।
ਹਾਂਜੀ ਹਾਂਜੀ ਹਾਂਜੀ
ਬਸ ਪਿਛਲੇ ਦਿਨੀ ਜੋ ਵਿਧਾਨ ਸਭਾ ਦੇ ਵਿੱਚ
ਉਹ ਚਲਾਉਂਦਾ ਪਿਆ।
ਹਾਂਜੀ ਹਾਂਜੀ।
ਤਸਵੀਰ ਦੇਖਣ ਨੂੰ ਮਿਲੀ ਮੁੱਖ ਮੰਤਰੀ ਹੋਰਾਂ ਦਾ ਜਾਂ ਐਲਓਪੀ ਦੇ ਵਿੱਚ ਤਕਰਾਰ ਵੀ, ਕਿਵੇਂ ਵੇਖਦੇ ਪਏ ਸਰ?
ਇਹ ਸ਼ਰਮ ਆਉਂਦੀ ਹੈ, ਕਹਿੰਦੇ ਉਹ ਸਾਡਾ ਮੁੱਖ ਮੰਤਰੀ ਹੈ, ਸ਼ਰਮ ਆਉਂਦੀ ਹੈ ਕੌਮ ਨੂੰ। ਹੁਣ ਅਸੀਂ ਜੇ ਬਾਹਰਲੇ ਸੂਬੇ ਜਾਈਏ ਤੇ ਲੋਕੀ ਹੱਸਦੇ ਆ, ਤੁਹਾਡਾ ਆਹ ਮੁੱਖ ਮੰਤਰੀ ਹੈ। ਮੈਂ ਤਾਂ ਬੀਬੀ ਨੂੰ ਕਿਹਾ, ਉਹ ਕੀ ਕਹਿੰਦੇ ਤੁਸੀਂ, ਉਹ ਨਸਲ ਦੇ ਚੈੱਕ ਕਰਾਓ, ਮੈਨੂੰ ਲੱਗਦਾ ਨਸਲੀ ਹੈ ਨਹੀਂ ਮੁੱਖ ਮੰਤਰੀ ਦੀ। ਤੋ ਇਸ ਕਰਕੇ ਚੈੱਕ ਕਰਕੇ ਪੰਜਾਬੀਆਂ ਨਾਲ ਠੱਗੀ ਹੋਈ ਹੈ, ਪੰਜਾਬੀਆਂ ਨਾਲ ਠੱਗੀ ਹੋਈ ਹੈ, ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ ਹੈ ਤੁਹਾਡਾ।
ਬਾਦਲ ਸਾਹਿਬ, ਜਿਹੜੇ ਤੁਸੀਂ ਪੰਜਾਬ
ਮੈਂ ਧੰਨਵਾਦ ਕਰਦਾ ਬੀਬੀ ਦਾ, ਜਿਨ੍ਹਾਂ ਨੇ ਦੇਖੋ ਸਾਰੀ ਪਾਰਟੀ ਨੂੰ ਇਕੱਠਾ ਕਰ ਦਿੱਤਾ, ਸਾਰੇ ਪਰਿਵਾਰਾਂ ਨੂੰ ਇਕੱਠੇ ਕਰ ਦਿੱਤਾ। ਸਾਡਾ ਪਰਿਵਾਰ ਹੁਣ ਇੱਕ ਹੈ, ਸਾਡਾ ਇੱਕ ਨਿਸ਼ਾਨਾ ਹੈ ਪੰਜਾਬ ਨੂੰ ਬਚਾਉਣਾ।